Morning, hello everyone, Manpreet Brar vlogs ਤੇ ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਦੇ ਆਪਾਂ ਗੈਸ ਸਟਾਰਟ ਕਰਨ ਤੋਂ, ਕਿਉਂਕਿ ਆਪਾਂ ਬਣਾਉਣਾ ਬ੍ਰੇਕਫਾਸਟ। ਜਪਜੋਤ ਦੀ ਵੈਨ ਆਉਂਦੀ ਅੱਠ ਵਜੇ ਤੇ ਟਾਈਮ I think ਵਾਹਵਾ ਹੀ ਹੋ ਗਿਆ। ਆਪਾਂ ਉਹਦਾ ਕੀਤਾ ਜੂੜਾ ਤੇ ਹੁਣ ਨਹਾ ਕੇ ਪਾਪਾ ਨਾਲ ਆਊਗਾ, ਫਿਰ ਉਹਦੇ ਉਹਨੂੰ ਮੈਂ ਇਹਦਾ ਉਦੋਂ ਨੂੰ ਟਿਫਨ ਰੈਡੀ ਕਰਾਂਗੇ ਆਪਾਂ। ਟਿਫਨ ਰੈਡੀ ਕਰਕੇ ਫਿਰ ਜੂੜੇ ਤੇ ਕੇਸਕੀ ਬੰਨਣੀ ਹੁੰਦੀ ਬਸ। ਇਹ ਸਕੂਲ ਤਾਂ ਲੇਟ ਲੱਗਦਾ, ਸਾਢੇ ਨੌ ਲੱਗਦਾ, ਪਰ ਵੈਨ ਵਾਲੇ ਫਿਰ ਤੁਹਾਨੂੰ ਪਤਾ ਬੱਚੇ ਹੋਰ ਕਿਤੋਂ ਵੀ ਲੇਟ ਹੋ ਜਾਂਦੇ ਆ। ਸੋ ਫਿਰ ਇਹਨੂੰ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਇਹਨੂੰ ਚੱਕਦੇ ਆ, ਡੇਢ ਘੰਟਾ ਵੈਨ ਆ। ਬਾਕੀ ਵੈਨ ਦੂਜੀ ਹੈ ਨਾ, ਕਾਰ ਆ, ਤਾਂ ਡਿਫੀਕਲਟ ਨਹੀਂ ਹੁੰਦਾ, ਨਹੀਂ ਆ ਸਾਨੂੰ ਵੀ ਔਖਾ ਲੱਗਣਾ। ਲਓ ਜੀ, ਸਭ ਤੋਂ ਪਹਿਲਾਂ ਪਹਿਲਾਂ ਜਪਜੋਤ ਦਾ ਟਿਫਨ ਰੈਡੀ ਕਰਦੇ ਆਪਾਂ, ਤੇ ਮੈਂ ਕੇਸਕੀ ਬੰਨਣੀ ਹੈ ਨਾ, ਤੇ ਮੇਰੀ ਵੈਨ ਵੀ ਆ ਜਾਂਦੀ ਹੈ। ਤੋ ਫਟਾਫਟ ਸਤਨਾਮ ਸ਼੍ਰੀ ਵਾਹਿਗੁਰੂ, ਨਹਾ ਕੇ ਨਾਲੇ ਪਰੌਂਠੀ ਖਾ ਲੂਗਾ ਤੇ ਵਲੌਗ ਦੀ ਸਟਾਰਟਿੰਗ ਵੈਨ ਤੇ ਹੁਣ ਆਪਾਂ ਇਹਨੂੰ ਭੇਜਣਾ ਸਟਾਰਟ ਕਰਤਾ ਹੈਗਾ। ਤੁਹਾਨੂੰ ਪਤਾ ਵੈਨ ਤੇ ਨਾ ਮੈਂ ਮਾਈਕ ਰੋਜ਼ ਕਹਿ ਦਿੰਦੀ, ਮੈਂ ਇੰਨੀ ਭੁਲੱਕੜ ਆ ਨਾ, ਸਹੀ ਦੱਸਾਂ ਤੁਹਾਨੂੰ, ਮੈਂ ਇੰਨੀ ਜ਼ਿਆਦਾ ਭੁਲੱਕੜ, ਮੈਂ ਰੋਜ਼ ਕਹਿ ਦਿੰਦੀ ਮੈਂ ਮਾਈਕ ਚਾਰਜ ਲਾਉਂਗੀ, ਰੋਜ਼ ਭੁੱਲ ਜਾਂਦੀ, ਮੈਂ ਬਾਹਲੀ ਭੁਲੱਕੜ ਆ ਇਸ ਮਾਮਲੇ 'ਚ। ਅੱਜ ਮੈਂ ਹੁਣੇ ਹੀ ਚਾਰਜ ਲਾ ਕੇ ਆਉਂਗੀ। ਹੁਣ ਮੈਂ ਜਾਊਂਗੀ ਨਾ ਇੱਥੋਂ ਤੇ ਭੱਜ ਕੇ ਜਾ ਕੇ ਚਾਰਜ ਲਾਉਂਗੀ ਮੈਂ, ਕਿਉਂਕਿ ਹੁਣ ਜਦੋਂ ਜਿਹੜੀ ਚੀਜ਼ ਹੈਗੀ ਆ ਉਹਦਾ ਇਸਤੇਮਾਲ ਨਾ ਕਰੀਏ ਤੇ ਗਲਤ ਗੱਲ ਹੈ। ਜੇ ਨਾ ਹੋਵੇ ਤਾਂ ਫਿਰ ਤਾਂ ਬੰਦਾ ਕਵੇ ਵੀ ਮੇਰੇ ਕੋਲ ਕੋਈ ਚੀਜ਼ ਹੈ ਨਹੀਂ ਮੇਰੇ ਕੋਲ। ਤੇ ਮੈਂ ਬਣਾ ਰਹੀ ਹਾਂ ਬ੍ਰੇਕਫਾਸਟ। ਚਲੋ ਮੇਨ ਚੀਜ਼ ਵਲੌਗ ਦੀ ਸਟਾਰਟਿੰਗ ਕਰਨੀ ਔਖੀ ਹੁੰਦੀ ਹੈ ਸਹੀ ਮਾਇਨੇ 'ਚ, ਉਹ ਹੋ ਜਾਂਦੀ ਹੈ ਨਾ, ਫਿਰ ਟੈਨਸ਼ਨ ਨਹੀਂ ਹੁੰਦੀ ਸਾਰਾ ਦਿਨ ਵਲੌਗ ਦੀ। ਤੇ ਬਸ ਹੁਣ ਨਹਾਉਂਦਾ ਪਿਆ ਜਪਜੋਤ ਸਿੰਘ ਬਰਾੜ, ਤੇ ਸੈਂਡਵਿਚ ਬਣਾ ਲਏ ਆ ਤੇ ਹੁਣ ਨਾਲ ਪਰੌਂਠੀ ਖਾ ਲੂਗਾ, ਨਾਲੇ ਵਿੱਚ ਪਾ ਦਾਂਗੇ।
ਤੇ ਲਓ ਜੀ, ਜਪਜੋਤ ਬੇਟਾ ਬਿਲਕੁਲ ਰੈਡੀ ਹੋ ਚੁੱਕਿਆ ਹੈ ਨਹਾ ਧੋ ਕੇ, ਪਟਕਾ ਵੀ ਮੈਂ ਇਹਦਾ ਬੰਨ੍ਹਤਾ, ਇਹਦਾ ਮੈਂ ਟਿਫਨ ਵੀ ਰੈਡੀ ਕਰਤਾ। ਐਂਡ ਇਸ ਤੋਂ ਬਾਅਦ ਇਹ ਜਿਹੜਾ ਬ੍ਰੇਕਫਾਸਟ ਕਰਕੇ ਜਾਂਦਾ ਪਰਾਂਠੀ, ਉਹ ਵੀ ਆਪਾਂ ਰੈਡੀ ਕਰਤੀ ਸੀ। ਇਹਦੀ ਫੇਵਰੇਟ ਪਰਾਂਠੀ ਹੈ, ਬਹੁਤ ਵਾਰ ਤੁਹਾਨੂੰ ਮੈਂ ਦੱਸਿਆ ਕੀ ਕੁਛ ਪਾ ਕੇ ਬਣਾਉਂਦੇ ਹੁੰਦੇ ਆਪਾਂ, ਪਤਾ ਨਹੀਂ ਕਿਉਂ ਇਹਦੀ ਫੇਵਰੇਟ ਪਰਾਂਠੀ। ਇਹਨੂੰ ਸਬਜ਼ੀ ਚਾਹੇ ਕੋਈ ਨਾ ਦਿਓ, ਬਟ ਇਹਨੂੰ ਇਹ ਪਰੌਂਠੀ ਦੇ ਦਿਓ ਤਾਂ ਮਤਲਬ ਵਧੀਆ ਤਰੀਕੇ ਦੇ ਨਾਲ ਖਾ ਲੈਂਦਾ ਹੈਗਾ। ਤੇ ਚਲੋ ਜੀ, ਹੁਣ ਇਹਨੂੰ ਕਰਾਉਂਦੇ ਆ ਦਾ ਬ੍ਰੇਕਫਾਸਟ ਐਂਡ ਇਸ ਤੋਂ ਬਾਅਦ ਵਿਚਾਰੇ ਨੇ ਸਕੂਲ ਚਲੇ ਜਾਣਾ ਤੇ ਫਿਰ ਆਉਣਾ ਸਿੱਧਾ ਦੋ ਢਾਈ ਵਜੇ ਨੇ।
ਜਪਜੋਤ ਹੋ ਗਿਆ ਰੈਡੀ, ਆਪਣੇ ਕਲਰ ਹੋਈ ਜਾਂਦਾ ਉੱਥੇ ਉਹ ਕਿਚਨ ਤੇ ਨਾ ਉੱਥੇ
ਹੁਣ ਕਿਵੇਂ ਚੱਲ ਪਿਆ ਜੱਬ ਹਨਾ?
ਆ ਜਪਜੋਤ ਸੱਚ ਲੈ ਕੇ ਆਇਆ ਸੀਗਾ, ਲਈ ਤਾਂ ਆਪਾਂ ਉੱਥੋਂ ਸੀਗੀ ਮੰਡੀੋਂ ਆ ਕੇ।
ਬਾਏ। ਅੱਗੇ ਬੈਠੋ ਪੁੱਤ, ਅੱਗੇ ਬੈਠ, ਸਗੋਂ ਅੱਗੇ ਬੈਠੀ ਨਾ।
ਅੱਗੇ ਵਧੀਆ ਬੈਠਾ ਜਾਂਦਾ।
ਹਾਂ, ਬੈਠੇ ਨੇ।
ਸਤਿ ਸ਼੍ਰੀ ਅਕਾਲ ਬੁਲਾਇਆ ਕਰੋ ਬੇਟਾ।
ਵਧੀਆ ਬੈਠਾ ਹੁੰਦਾ।
ਤੇ ਲਓ ਜੀ, ਇੱਥੇ ਮੈਂ ਮਾਰਨ ਲੱਗੀ ਸੀ ਬੋਕਰ, ਤੇ ਬੋਕਰ ਤੁਹਾਨੂੰ ਪਤਾ ਮੇਰਾ ਫੇਵਰੇਟ ਕੰਮਾਂ ਦੇ ਵਿੱਚੋਂ ਕੰਮ ਹੈਗਾ। ਤੇ ਬਾਕੀ ਆਪਣਾ ਵਿਹੜਾ ਬਹੁਤ ਜ਼ਿਆਦਾ ਲੰਮਾ ਹੈ, ਤੁਹਾਨੂੰ ਪਤਾ ਹੈਗਾ, ਤੇ ਆਰਾਮ ਨਾਲ ਲੰਮੀ ਬੋਕਰ ਹੈ ਆਪਣੀ, ਆਰਾਮ ਨਾਲ ਆਪਾਂ ਬੋਕਰ ਮਾਰਾਂਗੇ ਆਪਦੀ। ਤੇ ਬਾਕੀ ਵੀਡੀਓ ਦੀ ਕਲਿੱਪ ਆ ਜਿਹੜੀ ਫਾਸਟ ਕਰੀ ਹੋਈ ਆ, ਤਾਂ ਜੋ ਵੀਡੀਓ ਥੋੜ੍ਹੀ ਜਿਹੀ ਸ਼ਾਰਟ ਵਿੱਚ ਬਣ ਜੇ, ਤਾਂ ਜੋ ਤੁਸੀਂ ਫੁੱਲ ਵਾਚ ਕਰ ਸਕੋ। ਇਸ ਕਰਕੇ ਥੋੜ੍ਹੀ ਜਿਹੀ ਘੱਟ ਤੋਂ ਘੱਟ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਤੁਸੀਂ ਫੁੱਲ ਵਾਚ ਕਰ ਸਕੋ। ਸੋ ਪਲੀਜ਼ ਸਾਰੇ ਜਣੇ ਸਕਿਪ ਨਾ ਕਰਿਆ ਕਰੋ, ਫੁੱਲ ਵਾਚ ਕਰੋ। ਜਦੋਂ ਆਪਾਂ ਕਿਸੇ ਦੇ ਚੈਨਲ 'ਤੇ ਆ ਹੀ ਜਾਂਦੇ ਹਾਂ ਤਾਂ ਫਿਰ ਇਹਦਾ ਮਤਲਬ ਇਹ ਨਹੀਂ ਹੁੰਦਾ ਜੇ ਆ ਹੀ ਗਏ ਹਾਂ ਤਾਂ ਫੁੱਲ ਵਾਚ ਕਰਕੇ ਜਾਓ, ਹੈ ਨਾ। ਅਤੇ ਇਹ ਨਹੀਂ ਗਾ ਸਕਿਪ ਕਰ ਕਰਕੇ ਅਗਲੇ ਦੀ ਵੀਡੀਓ ਨੂੰ ਵਾਚ ਕਰਨਾ, ਹੈ ਨਾ। ਅਤੇ ਚਲੋ ਜੀ, ਇੱਥੇ ਬਸ ਮੇਰਾ ਵੀ ਬੁੱਕਰ ਲੱਗਣ ਵਾਲੀ ਹੈ ਅਤੇ ਇਸ ਤੋਂ ਬਾਅਦ ਕਰਾਂਗੇ ਆਪਾਂ ਹੋਰ ਕੰਮ ਧੰਦੇ ਅਤੇ ਸ਼ੇਅਰ ਕਰਾਂਗੇ। ਅਤੇ ਜੇਕਰ ਕੋਈ ਚੈਨਲ 'ਤੇ ਨਹੀਂ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਇੱਥੇ ਮੈਂ ਔਰ ਡੈਡੀ ਅਸੀਂ ਛੋਲੀਆ ਪਿਆ ਸੀ, ਦੋ ਗੁੱਟੀਆਂ ਲਈਆਂ ਸੀ, ਇੱਕ ਕੱਲ੍ਹ ਕੱਢ ਲਿਆ ਸੀ ਤੇ ਇੱਕ ਗੁੱਟੀ ਪਈ ਹੋਈ ਸੀ। ਤੇ ਮੈਂ ਕਿਹਾ ਚਲੋ ਡੈਡੀ ਆਪਾਂ ਬੈਠ ਕੇ ਰਲ ਕੇ ਕੱਢਦੇ ਹਾਂ, ਕਿਉਂਕਿ ਜਿਹੜਾ ਛੋਲੀਆ ਹੁੰਦਾ ਨਾ, ਇਹਨੂੰ ਜਦੋਂ ਦੋ ਜਾਂ ਤਿੰਨ ਜਣੇ ਰਲ ਕੇ ਕੱਢਦੇ ਨਾ ਤਾਂ ਪਤਾ ਹੀ ਨਹੀਂ ਲੱਗਦਾ ਕਿੱਦੋਂ ਨਿਕਲ ਜਾਂਦਾ। ਤੇ ਜੇਕਰ ਇਕੱਲਾ ਬੰਦਾ ਜਦੋਂ ਇਹ ਕੱਢਣ ਬੈਠਦਾ ਤੇ ਨਿਕਲਣ ਦਾ ਨਾਂ ਨਹੀਂ ਲੈਂਦਾ। ਤੇ ਇੱਕ ਸਾਈਡ 'ਤੇ ਆਪਣੇ ਬੈਠੇ ਸੀ ਪੇਂਟਰ, ਠੀਕ ਹੈ, ਇਹਨਾਂ ਨੂੰ ਕਿਹਾ ਸੀ ਉੱਪਰ ਬੈਠ ਜਾਓ, ਬਟ ਉੱਪਰ ਨਹੀਂ ਬੈਠੇ, ਕਹਿੰਦੇ ਮੈਨੂੰ ਨੀਚੇ ਮਜ਼ਾ ਆਉਂਦਾ ਬੈਠ ਕੇ ਚਾਹ ਪਾਣੀ ਪੀਣ ਦਾ। ਤੇ ਫਿਰ ਹੁਣ ਅਸੀਂ ਮੈਂ ਔਰ ਡੈਡੀ ਬਸ ਛੋਲਿਆ ਕੱਢਦੇ ਹਾਂ ਤੇ ਉਹ ਆਪਣੇ ਪੇਂਟ ਹੋ ਰਿਹਾ ਕਿਚਨ ਦਾ, ਉਹ ਥੋੜ੍ਹੀ ਜਿਹੀ ਤੁਹਾਨੂੰ ਨੈਕਸਟ ਵੇਖ ਲਓ ਜੇ ਤੁਸੀਂ ਗਾਂਹ ਵਾਲੀਆਂ ਕਲਿੱਪਸ ਵਿੱਚ। ਚਲੋ ਜੀ, ਤੁਹਾਨੂੰ ਪਤਾ ਹੀ ਅੱਜ ਆਪਣਾ ਬਾਹਰ ਕਿਚਨ ਦਾ ਜਿਹੜਾ ਚੱਲ ਰਿਹਾ ਕੰਮ ਹਲਕਾ ਫੁਲਕਾ, ਉਹ ਵੀ ਆਪਣੀ ਵੀਡੀਓ ਕਲਿੱਪਸ ਵਿੱਚ ਥੋੜ੍ਹਾ ਜਿਹਾ ਡਲ ਜਾਂਦਾ ਸੀ, ਇਸ ਕਰਕੇ ਅਸੀਂ ਸੋਚਿਆ ਥੋੜ੍ਹਾ ਜਿਹਾ ਉਹਨੂੰ ਕਰਦੇ ਰੈਨੋਵੇਟ ਐਂਡ ਉਹਦੇ 'ਚ ਜਿਹੜੀ ਥੋੜ੍ਹੀ ਜਿਹੀ ਵਗੈਰਾ ਚੇਂਜਸ ਵਗੈਰਾ ਕਰਾਂਗੇ ਆਪਾਂ। ਤੇ ਲਓ ਜੀ, ਇੱਥੇ ਫਿਰ ਅੰਦਰ ਹੀ ਅੱਜ ਆਪਾਂ ਨੂੰ ਕੰਮ ਕਰਨਾ ਪਿਆ, ਅੰਦਰ ਹੀ ਆਪਾਂ ਬਣਾਵਾਂਗੇ ਅੱਜ ਦਾਲ, ਤੇ ਮੈਂ ਇੱਥੇ ਵੀ ਤੜਕਾ ਲਾ ਕੇ ਤੇ ਇੱਥੇ ਆਪਾਂ ਰੋਟੀ ਬਣਾਵਾਂਗੇ। ਤੇ ਲਓ ਜੀ, ਇੱਥੇ ਮੈਂ ਨਾਲ ਦੇ ਨਾਲ ਹੀ ਅੰਦਰ ਰੋਟੀ ਲਾਉਣ ਲੱਗ ਗਈ ਸੀ ਤੇ ਦਾਲ ਆਪਾਂ ਬਣਾ ਲਈ। ਹੁਣ ਆਪਾਂ ਨੂੰ ਈਵਨਿੰਗ ਦੀ ਵੀ ਲੋੜ ਨਹੀਂ, ਕਿਉਂਕਿ ਇੱਕ ਟਾਈਮ ਬਣਾ ਲਈਏ ਤੇ ਫਿਰ ਦੂਸਰੇ ਟਾਈਮ ਲੋੜ ਨਹੀਂ ਪੈਂਦੀ, ਹੈ ਨਾ, ਛੋਟੀ ਜਿਹੀ ਫੈਮਿਲੀ ਹੈਗੀ ਆ। ਤੇ ਬਾਕੀ ਮੈਂ ਕਿਹਾ ਚਲੋ ਜੀ ਹੁਣ ਅੰਦਰ ਹੀ ਲਾ ਲੈਂਦੇ ਰੋਟੀ, ਕਿਉਂਕਿ ਤੁਹਾਨੂੰ ਪਤਾ ਜਿੰਨਾ ਚਿਰ ਪੇਂਟ ਨਹੀਂ ਸੁੱਕਦਾ, ਹੋ ਸਕਦਾ ਈਵਨਿੰਗ ਤੱਕ ਸੁੱਕ ਜੇ ਤਾਂ ਫਿਰ ਈਵਨਿੰਗ ਨੂੰ ਆਪਾਂ ਕੰਮ ਕਰ ਲਾਂਗੇ ਬਾਹਰ, ਅਦਰਵਾਈਜ਼ ਮਾਰਨਿੰਗ ਦਾ ਕੰਮ ਆਪਾਂ ਨੂੰ ਅੰਦਰ ਹੀ ਕਰਨਾ ਪਏਗਾ। ਬਟ ਤੁਸੀਂ ਮੰਨਣਾ ਨਹੀਂ, ਗਰਮੀ ਬਹੁਤ ਜ਼ਿਆਦਾ ਲੱਗ ਰਹੀ ਸੀ ਇੱਥੇ ਕਿਚਨ ਦੇ ਵਿੱਚ।
ਤੇ ਲਓ ਜੀ, ਦੇਖੋ ਤੁਸੀਂ, ਇਹ ਜਿਹੜਾ ਆਪਣਾ ਪੇਂਟ ਕਰਵਾਇਆ ਇਹ ਰੈਡੀ ਹੋ ਚੁੱਕਿਆ ਤੇ ਇਹਦੇ ਵਿੱਚ ਹਲਕਾ ਫੁਲਕਾ ਜਿਹੜਾ ਕੰਮ ਦੀ ਕਮੀ ਲੱਗ ਰਹੀ ਸੀ, ਉਹ ਮੈਨੂੰ ਪੁੱਛਿਆ ਕਿ ਉਹਨਾਂ ਨੇ ਤੁਸੀਂ ਦੱਸ ਸਕਦੇ ਹੋ ਤੇ ਪੇਂਟਰ ਨੇ, ਤੇ ਫਿਰ ਮੈਂ ਥੋੜ੍ਹੇ ਜਿਹਾ ਆਈ ਨਾਲੇ ਦੱਸਤਾ ਤੇ ਨਾਲੇ ਆਪਾਂ ਵੀਡੀਓ ਸ਼ੂਟ ਕਰ ਲਈ। ਤੇ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗੇ ਲੁੱਕ। ਆਪਾਂ ਤੇ ਚਾਂ ਚੇਂਜ ਕਰਵਾਈ, ਤੁਹਾਨੂੰ ਪਤਾ ਹੀ ਆ। ਇਹ ਨਾ ਜਦੋਂ ਆਪਾਂ ਵੀਡੀਓ ਬਣਾਉਂਦੇ ਸੀ ਉਹ ਕਾਲਖ ਜਿਹੀ ਆਉਂਦੀ ਸੀ, ਜਦ ਕਿ ਉਹ ਵੇਖਣ ਨਾਲ ਨੂੰ ਭੈੜੀ ਲੱਗਦੀ ਸੀ, ਬਟ ਉਹ ਅਸਲੀਅਤ ਵਿੱਚ ਉਤਰਦੀ ਵੀ ਨਹੀਂ ਸੀ ਨਾ, ਉਹ ਕਾਲਾ ਹੈ ਨਾ ਧੂਏ ਵਗੈਰਾ ਦੇ ਹਨਾ, ਪਹਿਲਾਂ ਹਾਰਾ ਹੂਰਾ ਹੁੰਦਾ ਸੀ ਇਹਦੇ ਥੱਲੇ ਕਹਿੰਦੇ, ਤੇ ਇਹਦੇ ਕਰਕੇ। ਤੇ ਫਿਰ ਹੁਣ ਆਪਾਂ ਟਾਈਮ ਹੋ ਗਿਆ। ਇਹ ਦੇਖੋ ਹੁਣ ਤੁਸੀਂ ਧਿਆਨ ਨਾਲ ਦੇਖੋ, ਸਾਰੀ ਲੁੱਕ ਦਾ ਪਤਾ ਲੱਗੂ ਤੁਹਾਨੂੰ। ਬਾਹਲਾ ਨਹੀਂ ਕਰਵਾਇਆ, ਜਸਟ ਆਪਾਂ ਵੀਡੀਓ ਦੇ ਕਲਿੱਪਸ ਜਿੱਥੋਂ ਜਿੱਥੋਂ ਤੱਕ ਆਪਣੇ ਆਉਂਦੀ ਸੀ ਉਨਾ ਕੁ ਕਰਵਾਇਆ ਆਪਾਂ, ਕਿਉਂਕਿ ਤੁਹਾਨੂੰ ਪਤਾ ਬਾਹਲਾ ਰੈਨੋਵੇਟ ਕਰਨ ਦਾ ਆਪਾਂ ਨੂੰ ਕਿਸੇ ਵੀ ਚੀਜ਼ ਦਾ ਕੋਈ ਫਾਇਦਾ ਨਹੀਂ, ਕਿਉਂਕਿ ਫਿਰ ਜਦੋਂ ਆਪਾਂ ਪੈਸਾ ਇੱਕ ਵਾਰ ਲਾ ਦਿੰਦੇ ਫਿਰ ਦੁਬਾਰਾ ਦੁਬਾਰਾ ਲਾਉਣਾ ਪੈਂਦਾ।
ਲਓ ਜੀ, ਟਾਈਮ ਹੋ ਗਿਆ ਛੇ ਵੱਜ ਕੇ ਦਸ ਮਿੰਟ ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਲੁੱਕ ਹੁਣ ਕਿਚਨ ਦੀ। ਲਓ ਜੀ, ਚੈੱਕ ਕਰੋ ਕਿਚਨ ਦੀ ਲੁੱਕ। ਇਹ ਆਪਾਂ ਨਾ ਕਲਰ ਸੀ ਨਾ ਜਿਹੜਾ ਉਹ ਹੋਰ ਹੀ ਤਰ੍ਹਾਂ ਲੱਗਦਾ ਸੀ ਤੇ ਆਪਾਂ ਇਹਨੂੰ ਥੋੜਾ ਜਿਹਾ ਡੈਕੋਰੇਟ ਕਰਵਾਇਆ, ਸਮਝ ਲਓ ਤੁਸੀਂ ਕਲਰ ਕਰਵਾਇਆ ਆਪਾਂ, ਬਾਹਲਾ ਨਹੀਂ ਕਰਵਾਇਆ, ਜਸਟ ਜਿੰਨਾ ਕੁ ਵੀਡੀਓ ਸ਼ੂਟ ਹੁੰਦੀ ਆਪਣੀ ਓਨਾ ਕੁ ਕਰਵਾਇਆ। ਕਮੈਂਟ ਕਰਕੇ ਦੱਸੋ ਕਿੱਦਾਂ ਲੱਗਾ ਡਿਜ਼ਾਈਨਿੰਗ ਵਗੈਰਾ ਕਿਚਨ ਦੇ। ਅੱਜ ਫਿਰ ਕਿਚਨ 'ਚ ਹੀ ਕੰਮ ਕਰਿਆ ਸੀਗਾ, ਅੱਜ ਤਾਂ ਗਿੱਲਾ ਹੀ ਹੋਊਗਾ ਨਾ, ਸੁੱਕ ਗਿਆ, ਸਿੰਗਲ ਕੋਟ ਸੀ ਨਾ, ਸੁੱਕ ਗਿਆ ਸਾਰਾ। ਆਪਾਂ ਫਿਰ ਕੀ ਕਰਾਉਣਾ ਸੀ, ਆਪਾਂ ਮੇਨ ਵੀਡੀਓ ਪਿੱਛੇ ਇੰਨਾ ਕਰਵਾਇਆ ਕਿਉਂਕਿ ਵੀਡੀਓ ਨਾ ਬਣਾਉਂਦੇ ਸੀ ਇੱਥੇ ਕਾਲਾ ਕਾਲਾ ਆ ਸਾਰਾ ਕਾਲਾ ਕਾਲਾ ਪੰਜਾਇਆ ਹੋਇਆ ਸੀ, ਤਾਂ ਕਰਕੇ ਬਹੁਤ ਸੋਹਣੀ ਡਿਜ਼ਾਈਨਿੰਗ ਪਾਈ ਹੈ ਦੇਖੋ। ਤੇ ਆ ਵਧੀਆ ਆਪਣੀ ਸੈਲਫ ਦੇ ਆਹ ਚੀਜ਼ ਤੇ ਵੀ ਡਿਜ਼ਾਈਨਿੰਗ ਪਾਈ ਹੈ ਦੇਖੋ, ਥੱਲੇ ਵੀ ਸਾਰੇ ਨਾ। ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਤੁਹਾਨੂੰ ਲੁੱਕ, ਕਿੱਦਾਂ ਆਇਆ ਕਰੂਗੀ। ਜਿਵੇਂ ਹੁਣ ਆਪਾਂ ਇੱਥੇ ਕੈਮਰਾ ਲਾਉਂਦੇ ਹੁੰਦੇ ਆ, ਇਸ ਤਰ੍ਹਾਂ ਆਇਆ ਕਰੂ ਤੁਹਾਨੂੰ। ਤੇ ਲਓ ਜੀ, ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਸੋਹਣਾ ਲੱਗਣ ਲੱਗ ਗਿਆ ਨਾ ਬੈਕਗ੍ਰਾਉਂਡ ਤੇ, ਸੋਹਣਾ ਹੋਣ ਲੱਗ ਗਿਆ ਨਾ। ਤੇ ਆਪਾਂ ਅੱਜ ਸਬਜ਼ੀ, ਅੱਜ ਆਪਾਂ ਤੁਹਾਨੂੰ ਪਤਾ ਹੀ ਹੈ ਸੁਬਾਹ ਆਪਾਂ ਦਾਲ ਹੀ ਬਣਾ ਲਈ ਸੀ ਸਦੇਹਾ ਹੀ, ਕਿਉਂਕਿ ਕਿਚਨ 'ਚ ਕੰਮ ਕਰਨਾ ਸੀ ਅੱਜ। ਤੇ ਫਿਰ ਅੱਜ ਆਪਾਂ ਨਾ ਕਿਚਨ 'ਚ ਕੰਮ ਨਿਬੇੜ ਲਿਆ ਸੀ, ਆਪਾਂ ਦਾਲ ਬਣਾ ਲਈ ਸੀ ਤੇ ਰੋਟੀ ਉੱਥੇ ਬਣਾ ਲਈ ਸੀ। ਲਓ ਜੀ, ਇੱਕ ਮਿੰਟ ਮੈਂ ਲਓ ਜੀ, ਆਪਾਂ ਦਾਲ ਧਰ ਦਈਏ ਗਰਮ। ਤੇ ਤੇ ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗੀ। ਦੇਖੋ ਇਸ ਤਰ੍ਹਾਂ ਲੱਗਦਾ, ਕਿੰਨਾ ਸੋਹਣਾ ਲੱਗਦਾ ਨਾ ਪਿੱਛੋਂ। ਇੱਕ ਮਿੰਟ ਜੀ, ਆਪਾਂ ਫੜਾ ਕੇ ਆਨੇ ਮੋਬਾਈਲ ਕਿੱਧਰ ਗਿਆ? ਇਹ ਪਿਆ ਮੋਬਾਈਲ। ਇਹ ਦੇਖੋ, ਅੱਜ ਸਵੇਰ ਦੀਆਂ ਤੁਹਾਨੂੰ ਦਿਖਾਈਆਂ ਹੀ ਨਹੀਂ, ਅੱਜ ਹੁਣ ਵਿਖਾਉਣ ਲੱਗੀ ਤੁਹਾਨੂੰ। ਉਹ ਖੜ
ਉਹ ਕੋਈ
ਖੋਲਦੀ।
ਆਈ ਉਹ ਘੰਟੇ ਕੁ ਦਾ ਵੀਰੇ ਦੇ ਨਾਲੇ ਜੱਤ ਜੋਦਾ ਕਰਾ।
ਅੱਛਾ ਠੀਕ ਹੈ,
ਉਹਦੇ ਨਾਲ ਸਾਢੇ ਛੇ ਸੱਤ ਵਜੇ।
ਚਲੋ ਜੀ।
ਲਓ ਜੀ, ਇਹ ਆਪਾਂ ਆਹ ਹੁਣ ਕਿਆਰੀ ਪੱਟ ਕੇ ਤੇ ਕੁਛ ਲਗਾਵਾਂਗੇ। ਲਓ ਜੀ, ਇੱਕ ਚੀਜ਼ ਦਿਖਾਵਾਂ। ਇਹ ਹੁੰਦਾ ਹਾਰਾ, ਇਹਦੇ ਵਿੱਚ ਇਹ ਦੇਖੋ ਹੁਣ ਗੋਹੇ ਪਾਤੇ ਨਾ, ਆ ਪਤੀਲਾ, ਇਹਦੇ ਚ ਦੇਖੋ ਇਹ ਵਾਲੀ ਲੇਟੀ, ਇਹਦੇ ਚ ਅੱਗ ਬਾਲ, ਉਹਦੇ ਵਿੱਚ ਨਾ ਅੱਗ ਬਾਲ ਕੇ ਤੇ ਜਿਹੜਾ ਪਤੀਲਾ ਉਹਦੇ ਵਿੱਚ ਲੇਟੀ ਮੀਨਜ਼ ਆਟਾ ਵਗੈਰਾ ਹੁੰਦਾ ਬਰੀਕ ਬਰੀਕ, ਤੇ ਉਹਨੂੰ ਵਿੱਚ ਪਾ ਦਿੰਦੇ ਨੇ ਤੇ ਉਹਨੂੰ ਲੇਟੀ ਕਹਿੰਦੇ ਨੇ। ਉਹ ਖਾਂਦੇ ਪਸ਼ੂ, ਫਿਰ ਦੁੱਧ ਅੱਛਾ ਦਿੰਦੇ ਨੇ। ਤੇ ਆਪਾਂ ਗੋਹਾ ਹਟਾ ਦਈਏ ਮਾੜਾ ਜਿਹਾ ਗੋਹਾ ਵਗੈਰਾ, ਤਾਂ ਟਿਊਸ਼ਨ ਪੜ੍ਹਾ ਲਈਏ ਆਪਾਂ ਛੇ ਵਜੇ ਤੱਕ। ਤੇ ਇੱਥੇ ਤਾਂ ਗੋਹਾ ਹੈ ਹੀ ਨਹੀਂਗਾ। ਆਹ ਹਟਾਉਣ ਵਾਲਾ ਹੁੰਦਾ ਫੋੜਾ, ਫੋੜਾ ਬੋਲਦੇ ਇਹਨੂੰ। ਫਿਰ ਉਹ ਨਾ ਹਟਾਈਏ ਨਾ, ਹੁਣ ਜਿਵੇਂ ਮੈਂ ਇਕੱਲੀ ਆ ਘਰੇ, ਤੇ ਨਾ ਹਟਾਈਏ ਤੇ ਪੈਰ ਗੰਦੇ ਹੋ ਜਾਂਦੇ ਉਹਨਾਂ ਦੇ, ਲਿਬੜ ਜਾਂਦੇ ਪਸ਼ੂਆਂ ਦੇ ਪੈਰ, ਫਿਰ ਹਟਾਉਣਾ ਪੈਂਦਾ। ਚਲੋ ਜੀ। ਹੂੰ ਕੀ ਕਹਿੰਦੀ ਆ? ਤੇ ਸਫਾਈ ਕਰਦੀ ਆ ਤੁਹਾਡੀ। ਲਓ ਜੀ, ਵੇਖੀ ਜਾਂਦੀ ਮੇਰੇ ਵੱਲ ਕਿ ਅੱਜ ਇਹ ਲੱਗੀ ਪਈ ਹੈ ਸਫਾਈ। ਐਂ ਦੇਖੀ ਜਾਂਦੀ ਹੈ, ਦੇਖੀ ਜਾਂਦੀ ਹੈ ਕਿ ਅੱਜ ਗੋਹਾ ਹਟਾਈ ਜਾਂਦੀ ਮੈਡਮ ਇਹ। ਮੈਂ ਕਦੇ ਕਦੇ ਹੀ, ਮਤਲਬ ਜਦੋਂ ਮੈਨੂੰ ਲੱਗਦਾ ਹੁੰਦਾ ਉਦੋਂ ਹਟਾਉਂਦੀ ਹਾਂ।
ਤੇ ਲਓ ਜੀ, ਇੱਥੇ ਡੈਡੀ ਲੈ ਕੇ ਆਏ ਸੀ ਖੇਤੋਂ ਧਨੀਆ, ਤੇ ਮੇਰੀ ਆਦਤ ਆ ਤੁਹਾਨੂੰ ਪਤਾ ਧਨੀਆ ਮੇਰਾ ਫੇਵਰੇਟ ਹੈ। ਐਂਡ ਫਿਰ ਮੈਂ ਉਹ ਧਨੀਏ ਨੂੰ ਕੀ ਕੀਤਾ, ਸਾਫ਼ ਕਰਕੇ ਇੱਕ ਪੋਲੀਥੀਨ ਦੇ ਵਿੱਚ ਪਾ ਕੇ ਰੱਖ ਲੈਂਦੀ ਹੁੰਦੀ ਹਾਂ। ਜਪਜੋਤ ਸਿੰਘ ਬਰਾੜ ਐਂਡ ਦਾਦੀ ਜੀ ਵੀ ਬਾਹਰੋਂ ਪਲੇ ਕਰਕੇ ਆ ਗਏ ਸੀ, ਮੇਰੀ ਬੋਟਲ ਅੰਦਰੋਂ ਚੱਕ ਲਿਆ ਪਾਣੀ ਪੀਣ ਵਾਸਤੇ। ਐਂਡ ਇੱਥੇ ਬਾਹਰ ਅੱਜ ਫਰਾਟਾ ਵੀ ਫਸਟ ਡੇ ਸੀ, ਅੱਜ ਫਰਾਟਾ ਵੀ ਬਾਹਰ ਲਗਾਤਾ। ਤੇ ਮੰਮੀ ਜੀ ਨੇ ਕੱਢ ਕੇ ਲਿਆਂਦੇ ਬਾ ਬੈਟ ਬਾਲ, ਕਿਉਂਕਿ ਅਸ ਤੁਹਾਨੂੰ ਪਤਾ ਅੱਜ ਕੱਲ੍ਹ ਸਾਡੀ ਜਿਹੜੀ ਐਕਟੀਵਿਟੀ ਨਵੀਂ ਸਟਾਰਟ ਕੀਤੀ ਅਸੀਂ ਦੋਨਾਂ ਮਾਂ ਪੁੱਤਾਂ ਨੇ, ਅਸੀਂ ਪਲੇ ਕਰਨ ਦੀ। ਸ਼ਾਮ ਨੂੰ ਅਸੀਂ ਬੈਟ ਬਾਲ ਪਲੇ ਕਰਦੇ ਹੁੰਦੇ ਦੋਨੋਂ ਜਣੇ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ, ਹੁਣ ਅਸੀਂ ਕਰਾਂਗੇ ਥੋੜ੍ਹਾ ਚਿਰ ਪਲੇ। ਅਸੀਂ ਅੱਧੇ ਘੰਟੇ ਦੇ ਕਰੀਬ, ਵੀਹ ਪੱਚੀ ਤੀਹ ਮਿੰਟ ਜਿੰਨਾ ਸਾਨੂੰ ਲੱਗੇ, ਅਸੀਂ ਥੱਕੇ ਨਹੀਂ, ਓਨਾ ਚਿਰ ਅਸੀਂ ਪਲੇ ਕਰਦੇ ਹੁੰਦੇ ਹਾਂ। ਤੇ ਹੁਣ ਅਸੀਂ ਦੋਨੇ ਜਣੇ ਕਰਾਂਗੇ ਪਲੇ, ਨਾਲੇ ਇਹ ਥੱਕ ਜਾਂਦਾ, ਨਾਲੇ ਮੈਂ ਥੱਕ ਜਾਂਦੀ ਹਾਂ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਪਲੇ ਤੇ ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ।
ਸਾਹਮਣੇ ਖੜ ਇੱਧਰ।
ਸਾਹਮਣੇ ਖੜ ਜਾਓ,
ਇੱਥੇ ਖੜ ਜਾ, ਜਿੰਨਾ ਚਿਰ ਮੈਂ ਨਹੀਂ ਕਹਿੰਦਾ ਉਹਨਾਂ ਚਿਰ ਜਾਈ ਨਾ, ਚੰਗਾ?
ਬਾਈ ਨਾਪ ਲਊਗਾ।
ਹੱਥ ਸਿੱਧੇ ਖੜੇ ਹੋ ਜਾਓ, ਐ ਸਿੱਧੇ ਖੜੇ ਹੋ ਜਾਓ, ਹੱਥ ਥੱਲੇ ਕਰਕੇ
ਮੂੰਹ ਚੋਂ ਕੱਢੋ ਹੱਥ ਮੂੰਹ ਚੋਂ।
ਫਿਰ ਹੀ ਪਤਾ ਲੱਗੂ। ਗੁੱਡ ਬੁਆਏ, ਗੁੱਡ ਬੁਆਏ। ਠੀਕ, ਇਹਨੂੰ ਇਹਨੂੰ ਆ ਆ ਥੱਲੇ ਰੱਖ ਦੇ। ਹਾਂ,
ਸਿੱਧਾ ਝਾਕੀ ਚਲੋ ਉੱਪਰ ਬਸ।
ਸਿੱਧਾ ਰਹੋ।
ਇੱਥੋਂ ਤੱਕ ਕਰਤਾ ਜੀ ਬਾਈ ਇੰਚ,
ਠੀਕ ਹੈ ਬਾਈ।
ਹਾਂਜੀ,
ਠੀਕ ਹੈ। ਨਹੀਂ ਉਹ ਤਾਂ ਨੀਵਾਂ ਆਵੇ, ਗੋਡੇ ਆ ਗਏ ਇੱਥੇ। ਬਾਈ ਬਾਈ ਦਾ ਵੀ ਤੇਈ ਕਰ ਦਿੰਦੇ ਜੀ, ਤੇਈ ਗਿਆਰਾਂ।
ਹਾਂ, ਠੀਕ ਹੈ।
ਬਾਂਹ ਪੂਰੀ ਕਰਦੀ ਜੀ।
ਪੂਰੀ ਬਾਈ, ਮੱਛਰ ਤੋਂ ਪਾਉਣੇ ਆ।
ਮੱਛਰ ਤੋਂ ਹੀ ਪਾਉਣੇ ਆ।
ਅੱਛਾ ਜੀ, ਠੀਕ ਹੈ ਜੀ।
ਬਾਹਲੀ ਲੌਂਕਦੀ ਨਾ ਹੋਵੇ, ਦੇਖ ਲਈ ਬਾਈ ਪੂਰੀ ਪੂਰੀ।
ਤੇਈ ਚੌਦਾਂ, ਕੋਈ ਗੱਲ ਨਹੀਂ, ਬਸ ਇਹ ਇੱਥੋਂ ਤੱਕ ਆਊਗੀ ਜੀ। ਤੇਰਾਂ ਇੰਚ,
ਹਾਂ, ਪੂਰੀ ਆ ਜੇ।
ਹਾਂਜੀ ਹਾਂ, ਇੰਨੇ
ਤੇਰਾਂ ਇੰਚ।
ਖੜਾ ਰਹਿ।
ਆਪਾਂ ਟੀਕਾ ਟੂਕਾ ਕੁਛ ਨਹੀਂ ਲਾਉਣਾ, ਨਾ ਹੀ ਮੇਰੇ ਕੋਲ ਹੈਗਾ, ਠੀਕ ਹੈ? ਡਰੀ ਨਹੀਂ।
ਝਾਕਦਾ, ਠੀਕ ਹੈ।
ਉੱਥੇ ਵੀ ਐਂ ਚੈੱਕ ਕਰਾ ਲੈਂਦਾ ਡਾਕਟਰ ਕੋਲ ਵੀ ਚੁੱਪ ਕਰਕੇ।
ਹਾਂ।
ਨਹੀਂ, ਕਈ ਬੱਚੇ ਤਾਂ ਡਰਦੇ ਹੁੰਦੇ ਆ।
ਸੋਹਣਾ ਸੂਟ ਬਣਾ ਕੇ ਦੇਵਾਂਗੇ ਪੁੱਤ ਤੇਰਾ, ਕੁੜਤਾ ਪਜਾਮਾ।
ਹਾਂ, ਸੋਹਣਾ ਕੁੜਤਾ ਪਜਾਮਾ। ਫਿਰ ਤੂੰ ਕਿਆ ਕਰਾਂਗੇ, ਅੰਕਲ ਕੋਲੇ ਬਣਾਉਣਾ ਹਨਾ? ਹਾਂ, ਕਹਿੰਦਾ ਹਾਂ, ਮੈਂ ਤਾਂ ਹੰਗਾਰਾ ਕਰੂੰਗਾ।
ਹੂੰ ਕਹਿ ਹਾਂਜੀ।
ਸੀਰੀਅਸ ਚ ਹੋ ਗਿਆ ਕੰਮ। ਨਾ ਹੱਸਦਾ ਵੇਖੀ ਕਿ।
ਸਿਆਣਾ ਮੁੰਡਾ ਜੀ।
ਹਾਂ।
ਇੱਕੀ ਕਰ ਦਿੰਦੇ ਹਾਂ, ਵਧੂਗੇ ਸੁੱਖ ਨੂੰ।
ਹਾਂ, ਵਧੂਗੇ ਬਾਈ।
ਇਹ ਤਾਂ ਵਿੱਚ ਵੀ ਦਬਾ ਰੱਖਾਂਗੇ ਥੋੜਾ ਜਿਹਾ। ਗਿਆਰਾਂ।
ਇਹਦੇ ਮੱਛਰ ਬਾਹਲਾ ਲੜਦਾ ਬਾਈ। ਹਾਂ, ਮੂੰਹ ਮਾਂ ਤੇ ਤਾਂ ਹੀ।
ਨਹੀਂ ਨਹੀਂ ਚਾਹੀਦਾ ਪਿੰਡਾਂ 'ਚ ਵੈਸੇ ਹੀ ਮੱਛਰ ਆ, ਤਾਂ ਹੀ ਤਾਂ ਹੁਣ ਦੱਸਣਾ ਹੁਣ ਆਇਆ ਸੀ ਕੰਮ।
ਹੂੰ।
ਜਾ ਸਕਦੇ ਆ ਬੇਟਾ।
Thank you ਕਰ ਦੋ।
Thank you,
ਤੁਸੀਂ ਵੀ ਕਰੋ ਬੇਟਾ, thank you.
thank you.